ਔਰ ਥਾਣਿਆਂ ਦੀਆਂ ਸਾਰਿਆਂ ਦੀਆਂ ਅੱਧਾ ਉੱਚੀਆਂ ਕਰਨ ਲਈ ਕਹਿੰਦਾ ਤਾਰਾਂ ਲਾਉਣ ਲਈ ਕਹਿੰਦਾ ਲਾਈਟਾਂ ਲਾਉਣ ਲਈ ਕਹਿੰਦਾ ਤੇ ਫਿਰ ਪੰਜਾਬ ਦੇ ਲੋਕ ਇੱਥੇ ਖੜੇ ਨੇ ਭਾਈ ਤੇ ਥਾਣਿਆਂ ਤੋਂ ਟਿੱਕਰਨੇਟ ਚੱਲਣੇ ਗੋਲੀ ਮਾਰ ਦੇਣੀ ਤੇ ਤੁਰੇ ਜਾਂਦੇ ਨੂੰ ਔਰ ਕਿਸੇ ਤੇ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਗੈਂਗਸਟਰਾਂ ਨੇ ਟੋਟਲੀ ਸਪੋਰਟ ਕੀਤੀ ਫਿਰ ਵੀ ਸੁਖਜਿੰਦਰ ਸਿੰਘ ਲਧਾਵਾ 27 2800 ਦਾ ਫਰਕ ਨਾਲ ਹਰੇ ਆ ਵਪਾਰੀ ਭਰਾ ਤੁਸੀਂ ਅੱਜ ਕੋਈ ਬੰਦਾ ਫੋਰਚੂਨਰ ਆ ਬੰਦਾ ਲੈਵੇ ਜੇ ਉਹਨੂੰ ਚਾਰਾਂ ਦਿਨਾਂ ਬਾਅਦ ਟੈਲੀਫੋਨ ਨਾ ਆਵੇ ਟੀ ਰਾਤ ਦੇ ਫਿਰ ਭਾਈ ਸਭ ਕਿੱਥੇ ਆ ਪਾ ਕਿਹੜੇ ਗੱਲਾਂ ਚ ਬੈਠੇ ਪਏ ਵਿਦਆਊਟ ਟੇਕਿੰਗ ਨੇਮ ਆਫ ਐਨੀ ਪੁਲਿਸ ਅਫੀਸ਼ਰਸ ਮੈਨੂੰ ਕਈਆਂ ਦੇ ਪਿਛਲੇ ਦਿਨਾਂ ਦੇ ਵਿੱਚ ਵਾਰਤਾ ਲਾਪ ਹੋਈ ਐਂਡ ਪੰਜਾਬ ਪੁਲਿਸ ਇਸ ਟੋਟਲੀ ਵਰਡ ਅਬਾਊਟ ਦਾ ਸਿਚੁਏਸ਼ਨ ਇਨ ਪੰਜਾਬ ਜੋ ਅੱਜ ਸਿਚੁਏਸ਼ਨ ਪੰਜਾਬ ਦੇ ਵਿੱਚ ਬਣੀ ਪਈ ਆ ਸਾਰੀ ਪੰਜਾਬ ਪੁਲਿਸ ਵਰਡ 80% ਗੱਲਾਂ ਜਿਹੜੀਆਂ ਪੁਲਿਸ ਜਿਹੜੀ ਆ ਲੁਕਾਉਂਦੀ ਆ ਕਿਉਂ ਕਿ ਕਿਉਂਕਿ ਪੈਨਿਕ ਕ੍ਰੀਟ ਨਾ ਹੋ ਜੇ ਬਟ ਬਹੁਤ ਅਲਾਰਮਿੰਗ ਸਿਚੁਏਸ਼ਨ ਆ ਪੰਜਾਬ ਦੀ ਇਸ ਵਕਤ ਜਿਹੜੇ ਥਾਣਿਆਂ ਤੇ ਹਮਲੇ ਹੋ ਰਹੇ ਆ ਤੁਸੀਂ ਬਹੁਤੀ ਦੂਰ ਕੀ ਜਾਣਾ ਆ ਸਿਟੀ ਥਾਣੇ ਚਲੇ ਜਾਓ ਔਰ ਤੁਸੀਂ ਦੇਖੋ ਪੀ ਉਹਦੀਆਂ ਕੰਧਾਂ ਉੱਚੀਆਂ ਕਰਾਈਆਂ ਜਾ ਰਹੀਆਂ ਮਿਊਨਿਸਪਲ ਕਮੇਟੀ ਤੋਂ ਉਹਨਾਂ ਨੇ ਲਾਈਟਾਂ ਵੀ ਮੰਗਾਈਆਂ ਔਰ ਥਾਣਿਆਂ ਦੀਆਂ ਸਾਰਿਆਂ ਦੀਆਂ ਕੰਧਾਂ ਉੱਚੀਆਂ ਕਰਨ ਲਈ ਕਹਿਤਾ ਤਾਰਾਂ ਲਾਉਣ ਲਈ ਕਹਿਤਾ ਲਾਈਟਾਂ ਲਾਉਣ ਲਈ ਕਹਿਤਾ ਤੇ ਫੇਰ ਪੰਜਾਬ ਦੇ ਲੋਕ ਕਿੱਥੇ ਖੜੇ ਨੇ ਬਾਈ ਤੁਸੀਂ ਲਾਈਟਾਂ ਵੀ ਲਾ ਲੀਆਂ ਤੁਸੀਂ ਕੰਦਾ ਵੀ ਉੱਚੀਆਂ ਕਰਾ ਲੀਆਂ ਤੁਸੀਂ ਰਾਤ ਨੂੰ ਸਕਿਉਰਿਟੀ ਵੀ ਵਧਾ ਲਈ ਤੇ ਪੰਜਾਬ ਦੇ ਲੋਕ ਕਿੱਥੇ ਜਾਣਗੇ ਪੰਜਾਬ ਦੇ ਲੋਕ ਕਿੱਥੇ ਖੜੇ ਨੇ ਉਹ ਉਹ ਤੇ ਦਿਨੇ ਵੀ ਸੇਫ ਨਹੀਂ ਹੈਗੇ ਅੱਜ 8 ਵਜੇ ਤੁਸੀਂ ਮੈਂ ਆ ਇਲੈਕਸ਼ਨ ਨਿਕਲੀ ਆ ਹੁਣੇ ਰੀਸੈਂਟਲੀ ਜਿਹਦਾ ਕੱਲੀ ਰਿਜ਼ਲਟ ਆਇਆ ਮਿਊਨਿਸਪਲ ਕਮੇਟੀ ਦੀ ਮੈਂ 8 ਵਜੇ ਡਿਊਰਿੰਗ ਇਲੈਕਸ਼ਨ ਕੈਂਪੇਨ ਮੋਟਰਸਾਈਕਲ ਦੇ ਉੱਤੇ ਸ਼ਹਿਰ 'ਚ ਫਿਰਿਆ ਦੋਕ ਦਿਨ ਔਰ 8 ਵਜੇ ਸ਼ਹਿਰ ਆਇਆ ਸੀਗਾ ਵੀ ਸ਼ਹਿਰ ਚ ਕੋਈ ਰਹਿੰਦਾ ਹੀ ਨਹੀਂ ਸਾਰੀਆਂ ਦੁਕਾਨਾਂ ਲੋਕਾਂ ਨੇ ਵਧਾ ਕੇ ਆਪਣੇ ਘਰਾਂ ਚ ਬੈਠੇ ਹੋਏ ਸੀਗੇ ਦੁਕਾਨਾਂ ਵਧਾ ਕੇ ਆਪਣੇ ਘਰਾਂ ਨੂੰ ਗਏ ਸੀ ਐਮ ਮਤਲਬ ਵੈਰੀ ਮਾਚ ਸ਼ੌਕਡ ਮੈਂ ਇਥੋਂ ਚੱਲ ਕੇ ਟੋਟਲ ਸ਼ਹਿਰ ਦੇ ਵਿੱਚ ਘੇੜਾ ਮਾਰਿਆ ਅਰਾਊਂਡ ਅੱਧਾ ਪੌਣਾ ਘੰਟਾ ਫਿਰਿਆ ਔਰ ਮਤਲਬ ਬਿਲਕੁਲ ਟੋਟਲੀ ਸ਼ਹਿਰ ਬੇੜਾ ਬੰਦ ਪਿਆ ਸੀਗਾ ਤੇ ਜਿਹੜੀ ਇਹ ਸਿਚੁਏਸ਼ਨ ਦੇਣੀ ਵੀ ਦੇਣੀ ਵੀ ਬਣੀ ਹੋਈ ਆ ਤੇ ਥਾਣਿਆਂ ਦੇ ਉੱਤੇ ਗ੍ਰਨੇਡ ਚੱਲਣੇ ਔਰ ਕਿਸੇ ਦੀਆਂ ਵਾਲੀਆਂ ਚੈਨੀਆਂ ਖੋਣੀਆਂ ਔਰ ਕਿਸੇ ਨੂੰ ਗੋਲੀ ਮਾਰ ਦੇਣੀ ਤੁਰੇ ਜਾਂਦੇ ਨੂੰ ਔਰ ਕਿਸੇ ਤੇ ਵੀ ਅਜੇ ਤੱਕ ਕੋਈ ਹਰਵਾਈ ਨਹੀਂ ਹੁੰਦੀ ਆ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨਿਕਲੀ ਆ ਕੀ ਗੱਲ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਸੁਖਜਿੰਦਰ ਸਿੰਘ ਰੰਧਾਵਾ ਪੰਜਵੀਂ ਵਾਰ ਲੜੇ ਆ ਔਰ ਪੰਜਵੀਂ ਵਾਰ ਲੜਨ ਤੋਂ ਬਾਅਦ ਅਜੇ ਅਕਾਲੀ ਦਲ ਨੇ ਟੋਟਲੀ ਓਪਨਲੀ ਸਪੋਰਟ ਕੀਤੀ ਸੀ ਔਰ ਗੈਂਗਸਟਰਾਂ ਨੇ ਟੋਟਲੀ ਸਪੋਰਟ ਕੀਤੀ ਫਿਰ ਵੀ ਸੁਖਜਿੰਦਰ ਸਿੰਘ ਨਧਾਵਾ 27 2800 ਦਾ ਫਰਕ ਨਾਲ ਹਾਰੇ ਆ ਤੁਸੀਂ ਪੰਜਾਬ ਦੇ ਜਿੱਧਰ ਮਰਜੀ ਝਾਤੀ ਮਾਰ ਲੋ ਇਹਨਾਂ ਦੀ ਨਿਊ ਹੀ ਜਿਹੜੀ ਆ 2022 ਦੇ ਵਿੱਚ ਉਹ ਇਸ ਸਿਸਟਮ ਨੇ ਰੱਖੀ ਸੀ ਜਿਹਦੇ ਕਰਕੇ ਅੱਜ ਥਾਣਿਆਂ ਤੇ ਵੀ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ ਜਿਹਦੇ ਕਰਕੇ ਸਾਡੀ ਪੰਜਾਬ ਪੁਲਿਸ ਵੀ ਸੇਫ ਨਹੀਂ ਰਹੀ ਔਰ ਲੋਕ ਤੇ ਸੇਫ ਕਿੱਥੋਂ ਰਹਿਣੇ ਆ ਵਪਾਰੀ ਭਰਾ ਤੁਸੀਂ ਅੱਜ ਕੋਈ ਬੰਦਾ ਫੋਰਚੂਨਰ ਆਮ ਬੰਦਾ ਲੈਵੇ ਜੇ ਉਹਨੂੰ ਚਾਰਾਂ ਦਿਨਾਂ ਬਾਅਦ ਟੈਲੀਫੋਨ ਨਾ ਆਵੇ ਫਰੋਤੀ ਦਾ ਤੇ ਫਿਰ ਭਾਈ ਸਾਹਿਬ ਕਿੱਥੇ ਆਪਾਂ ਕਿਹੜੇ ਗੱਲਾਂ 'ਚ ਬੈਠੇ ਪਏ ਆਂ ਨੂੰ ਸਮਝੋ ਧੱਕੇ ਨਾਲ ਜਿਹੜੇ ਪਰਚੇ ਕੀਤੇ ਜਾ ਰਹੇ ਆ ਨੌਜਵਾਨਾਂ ਤੇ ਕਿਉਂ ਕੀਤੇ ਜਾ ਰਹੇ ਆ ਅਤਵਾਦ ਕਿੱਦਾਂ ਹੁੰਦਾ ਟੈਰਰਿਜ਼ਮ ਕਿਵੇਂ ਆਉਂਦਾ ਅਤਵਾਦ ਤੋਂ ਦੋ ਦੋ ਰੁਪਏ ਸ਼ੁਰੂ ਕਿਵੇਂ ਆਉਂਦਾ ਟੈਰਰਿਜ਼ਮ ਜਦੋਂ ਤੁਸੀਂ ਇਨੋਸੈਂਟਸ ਨੂੰ ਪਰਚੇ ਕਰੋਗੇ ਜਦੋਂ ਤੁਸੀਂ ਇਨੋਸੈਂਟਸ ਨੂੰ ਧੱਕਾ ਕਰੋਗੇ ਜਦੋਂ ਤੁਸੀਂ ਉਹਨਾਂ ਦੇ ਪਰਿਵਾਰਾਂ ਨਾਲ ਧੱਕਾ ਕਰੋਗੇ ਉਦੋਂ ਅਤਵਾਦ ਫੈਲਦਾ ਇਹ ਉਹ ਉਹ ਕੀ ਕਹਿ ਰਿਹਾ ਕਿ ਇਹਨਾਂ ਦੀ ਜਿਹੜੀ ਪੰਜਾਬ ਸਾਡੀ ਪੰਜਾਬ ਸਰਕਾਰ ਆ ਉਚਾਰੀ ਆ ਕਿਉਂ ਚਾਰੀ ਆ ਉਹਦੇ ਪਿੱਛੇ ਮੈਂ ਤੁਹਾਨੂੰ ਕਲੀਅਰਲੀ ਦੱਸਦਾ ਕਿ this chief minister is totally operated by central government this chief minister is totally operated by central government means ਕਿ ਇਹਨਾਂ ਦੇ ਪਿੱਛੇ ਗਲਤ ਏਜੰਸੀਆਂ ਕੰਮ ਕਰਾਉਣ ਵਾਲੀਆਂ ਬੈਠੀਆਂ ਐਂਡ ਹੀ ਇਸ ਡੂਇੰਗ ਜਿਹਦੇ ਕਰਕੇ ਇਹ ਗਲਤ ਪਰਚੇ ਹੋ ਰਹੇ ਆ ਜੀਦੇ ਕਰਕੇ ਸਾਡੇ ਇਨੋਸੈਂਟ ਜਿਹੜੇ ਨੌਜਵਾਨ ਆ ਉਹਨਾਂ ਨੂੰ ਪੁਸ਼ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਐਲੀਮੈਂਟ ਬਣੋ ਪੰਜਾਬ ਦਾ ਮਾਹੌਲ ਖਰਾਬ ਕਰੋ ਤੇ ਪੰਜਾਬ ਨੂੰ ਤਬਾਹ ਕਰੋ ਦਿਸ ਇਜ਼ ਕਿ ਜਿਹੜੀ ਪੁਲਿਸ ਦੀ ਕਮੀ ਦੀ ਗੱਲ ਕਰਦੇ ਆ ਇਹੋ ਹੀ ਪੁਲਿਸ ਪੰਜਾਬ ਜਿਹੜੀ ਆ ਪਹਿਲਾਂ ਵੀ ਸੂਬੇ ਨੂੰ ਸਾਂਭਦੀ ਰਹੀ ਆ ਇਹ ਕਮੀ ਅੱਜ ਚੇਤੇ ਆਈ ਆ ਭਗਵੰਤ ਮਾਨ ਹੁਣਾਂ ਨੂੰ ਜੇ ਕਮੀਆਂ ਤੇ ਪੂਰੀ ਕਰੋ ਤੁਸੀਂ ਤੇ ਕਹਿੰਦੇ ਖਜ਼ਾਨਾ ਹੀ ਬੜਾ ਭਰਿਆ ਪਿਆ ਉਲਰ ਰਿਆ ਵਿੱਚੋਂ ਦੀ ਡੁੱਲ ਰਿਆ